ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਆਏ ਹਾਂ, ਮਾਤਾ ਮਹਾਂਕਾਲੀ ਦਾ ਇੱਕ ਸ਼ਾਬਰ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਸ ਸ਼ਾਬਰ ਮੰਤਰ ਦੇ ਨਾਲ ਮਹਾਮਾਈ ਨੂੰ ਸਿੱਧ ਕੀਤਾ ਜਾਂਦਾ ਔਰ ਮਹਾਂਕਾਲੀ ਤੋਂ ਕੰਮ ਲਿੱਤੇ ਜਾਂਦੇ ਆ। ਇਹ ਖਾਸ ਦੁਰਗਾ ਅਸ਼ਟਮੀ, ਜਿਹੜੀ ਇਹ ਅਸ਼ਟਮੀ ਆ ਰਹੀ ਹੈ, ਇਸ ਅਸ਼ਟਮੀ ਦੇ ਉੱਤੇ ਤੁਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਹੋ। ਇਸ ਮੰਤਰ ਨੂੰ ਤੁਸੀਂ ਇੱਕ ਸੌ ਅੱਠ ਵਾਰ ਪੜ੍ਹ ਕੇ ਮਹਾਂਕਾਲੀ ਨੂੰ ਸਿੱਧ ਕਰ ਸਕਦੇ ਹੋ। ਪਰ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨ ਦੇ ਲਈ ਤੁਹਾਨੂੰ ਗੁਰੂ ਦੀ ਦੇਖ ਰੇਖ ਜ਼ਰੂਰੀ ਹੈ, ਗੁਰੂ ਦੀ ਪੁੱਛ ਹੋਣੀ ਚਾਹੀਦੀ, ਇਹ 'ਚ ਗੁਰੂ ਜ਼ਰੂਰੀ ਹੈ। ਤਾਂ ਇਹ ਮੰਤਰ ਸਿੱਧ ਕਰਨਾ ਕੋਈ ਸੌਖੀ ਗੱਲ ਨਹੀਂ। ਜਿਹਨੂੰ ਜਿਹਨੇ ਕਾਲੀ ਸਿੱਧ ਕਰ ਲਈ, ਉਹਨੇ ਸ਼ਮਸ਼ਾਨ ਦੀ ਸਿੱਧੀ ਪ੍ਰਾਪਤ ਕਰ ਲਈ। ਸੋ ਦੋਸਤੋ, ਇਹ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਹੋਏ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਮਾਤਾ ਕਾਲੀ ਦੇ ਉਸ ਮੰਤਰ ਬਾਰੇ, ਜਿਹੜਾ ਕਿ ਬਹੁਤ ਹੀ ਪ੍ਰਭਾਵੀ ਤੇ ਸ਼ਕਤੀਸ਼ਾਲੀ ਮੰਤਰ ਹੈ। ਸੋ ਦੋਸਤੋ, ਇਸ ਮੰਤਰ ਦੇ ਨਾਲ ਮਹਾਂਕਾਲੀ ਹਾਜ਼ਰ ਹੁੰਦੀ ਹੈ, ਕਿਉਂ ਕਰਕੇ ਨਰਾਤਿਆਂ ਦੇ ਦਿਨ ਚੱਲਦੇ ਆ। ਇਹ ਅਸ਼ਟਮੀ ਵਾਲੇ ਦਿਨ, ਸੱਤਵੀਂ ਤੋਂ ਅਸ਼ਟਮੀ ਦੋ ਦਿਨ, ਜਿਹੜੀ ਸੱਤਵੀਂ ਆ ਤੇ ਅਸ਼ਟਮੀ ਆ, ਦੋ ਦਿਨ ਤੁਸੀਂ ਪੜ੍ਹਨੇ ਆ। ਦੋ ਦਿਨਾਂ ਦੇ ਵਿੱਚ ਵਿੱਚ ਮਹਾਂਕਾਲੀ ਜਿਹੜੀ ਹੈ ਸਿੱਧ ਹੋ ਸਕਦੀ ਆ। ਪਰ ਇਹਨਾਂ ਦੋਵਾਂ ਦਿਨਾਂ ਦੇ ਵਿੱਚ ਤੁਹਾਨੂੰ ਲਗਾਤਾਰ ਜਾਪ ਕਰਨਾ ਪੈਣਾ, ਇੱਕ ਹਜ਼ਾਰ ਅੱਠ ਵਾਰ ਤੇ ਇੱਕ ਹਜ਼ਾਰ ਅੱਠ ਵਾਰ, ਦੋ ਵਾਰ ਤੁਸੀਂ ਇਹ ਮੰਤਰ ਦਾ ਜਾਪ ਕਰੋਗੇ ਤਾਂ ਮਹਾਂਕਾਲੀ ਤੁਹਾਨੂੰ ਸਿੱਧ ਹੋਏਗੀ। ਸੋ ਦੋਸਤੋ, ਇਹ ਜਿਹੜਾ ਮੰਤਰ ਹੈ, ਇਸ ਨਾਲ ਮਹਾਂਕਾਲੀ ਸਿੱਧ ਹੋ ਜਾਂਦੀ ਹੈ। ਜਿੰਨੇ ਚਾਹੋ ਕੰਮ ਕਰਾ ਸਕਦੇ ਆ, ਪਰ ਕੰਮ ਜਿਹੜੇ ਹੈ ਸਾਰੇ ਚੰਗੇ ਕੰਮ ਕਰੇਗੀ, ਮਾੜੇ ਦੇ ਵਿੱਚ ਨਹੀਂ ਚੱਲਣ ਵਾਲੀ। ਇਹ ਸਾਤਵਿਕ ਜਿਹੜੀ ਕਹਿ ਲਓ ਕਿ ਮਾਤਾ ਦੀ ਮਾਤਾ ਦਾ ਪਾਠ ਹੈ, ਇਹਦੇ ਵਿੱਚ ਸਾਤਵਿਕ ਤਰੀਕੇ ਨਾਲ ਚੱਲਦੀ ਹੈ, ਜਿਹੜੀ ਕੰਮ ਪੂਰੇ ਕਰਦੀ ਹੈ। ਸਾਤਵਿਕ ਤਰੀਕੇ ਦੇ ਵਿੱਚ ਚੱਲਣ ਵਾਲੀ ਮਹਾਂਕਾਲੀ ਜਿਹੜੀ ਹੈ, ਉਹ ਸਿਰਫ ਆਪਣੇ ਭਗਤ ਦੀ ਰੱਖਿਆ ਕਰਦੀ ਹੈ ਤੇ ਉਹਦੇ ਪਰਿਵਾਰ ਦੀ ਰੱਖਿਆ ਕਰਦੀ ਹੈ। ਜੇ ਕਹੋ ਕਿ ਅਸੀਂ ਕਿਸੇ ਦਾ ਮਾੜਾ ਕਰਦੀ, ਉਹਦੇ ਵਿੱਚ ਨਹੀਂ ਇੱਦਾਂ ਹੋਣਾ। ਜਿਹੜਾ ਤੁਹਾਡੇ ਨਾਲ ਕੋਈ ਮਾੜਾ ਕਰਨ ਆਇਆ, ਉਹਦਾ ਮਾੜਾ ਜ਼ਰੂਰ ਹੋਏਗਾ, ਤੁਸੀਂ ਕਿਸੇ ਦਾ ਮਾੜਾ ਨਹੀਂ ਕਰ ਸਕਦੇ ਇਹਦੇ ਵਿੱਚ। ਕਿਉਂ ਕਰਕੇ ਕਈ ਲੋਕ ਕਾਲੀ ਨੂੰ ਪੁੱਠ ਲਾ ਕੇ, ਪੁੱਛ ਲਾ ਕੇ ਕੰਮ ਪੁੱਠਾ ਕਰਵਾਉਂਦੇ ਆ, ਉਹ ਕੰਮ ਨਹੀਂ ਇੱਥੇ ਹੋਣਾ, ਇੱਥੇ ਚੰਗੇ ਕੰਮ ਲਈ ਚੱਲਣੀ ਆ। ਸੋ ਇਹਦੇ ਨਾਲ ਕੀ ਹੋਏਗਾ, ਤੁਹਾਨੂੰ ਮਹਾਂਕਾਲੀ ਦਰਸ਼ਨ ਦੇਵੇਗੀ, ਮਹਾਂਕਾਲੀ ਦੇ ਨਾਲ ਬੋਲ ਬਚਨ ਵੀ ਹੋਣਗੇ। ਤੁਸੀਂ ਕਰਨਾ ਕੀ ਹੈ, ਤੁਸੀਂ ਮਾਤਾ ਕਾਲੀ ਦਾ ਨਿਰੰਤਰ ਜਿਹੜਾ ਜਿਸ ਤਰ੍ਹਾਂ ਦੱਸਿਆ ਵੀ ਜਾਪ ਜਿਹੜਾ ਆ ਕਰਨਾ ਆ, ਇਹ ਤੁਸੀਂ ਸਵੇਰ ਸਵੇਰ ਦੇ ਟਾਈਮ ਵੀ ਕਰ ਸਕਦੇ ਹੋ, ਸ਼ਾਮ ਦੇ ਟਾਈਮ ਵੀ ਕਰ ਸਕਦੇ ਹੋ। ਜਿਹੜੀ ਸੱਤਵੀਂ ਆ ਰਹੀ ਆ, ਸੱਤਵਾਂ ਨਰਾਤਾ ਜਦੋਂ ਆਪਣੀ, ਉਹਨੂੰ ਸੱਤਵੀਂ ਕਹਿੰਦੇ ਆ। ਸੱਤਵੀਂ ਵਾਲੇ ਦਿਨ ਇਹਦਾ ਤੁਸੀਂ ਜਾਪ ਕਰਨਾ ਆ। ਜਾਪ ਕਰਨ ਤੋਂ ਬਾਅਦ ਤੁਸੀਂ ਘਰ ਦੇ ਵਿੱਚ ਥੋੜ੍ਹਾ ਜਿਹਾ ਮਹਾਂਕਾਲੀ ਦੇ ਨਾਂ ਦਾ ਹਵਨ ਤਿਆਰ ਕਰ ਲੈਣਾ। ਹਵਨ ਤਿਆਰ ਕਰਕੇ ਇੱਕ ਸੌ ਅੱਠ ਜਿਹੜੀ ਇਸ ਮੰਤਰ ਨੂੰ ਪੜ੍ਹਨ ਤੋਂ ਬਾਅਦ ਇਹਦੀਆਂ ਆਹੂਤੀਆਂ ਦੇਣੀਆਂ ਹਵਨ ਦੇ ਵਿੱਚ। ਜਦੋਂ ਤੁਸੀਂ ਇਸ ਮੰਤਰ ਨੂੰ ਪੜ੍ਹ ਲਿਆ, ਉਸ ਤੋਂ ਬਾਅਦ ਪੜ੍ਹਨ ਤੋਂ ਬਾਅਦ ਤੁਸੀਂ ਇੱਕ ਸੌ ਅੱਠ ਵਾਰ ਨਾਲ ਹੀ ਹਵਨ ਚਲਾ ਕੇ ਉਹਦੀਆਂ ਆਹੂਤੀਆਂ ਦੇਣੀਆਂ। ਹਵਨ ਜਿਹੜਾ ਹੋਏਗਾ ਇਹ ਰਾਤ ਨੂੰ ਹੋਏਗਾ, ਠੀਕ ਹੈ। ਮੰਤਰ ਤੁਸੀਂ ਕੋਸ਼ਿਸ਼ ਕਰਿਓ ਸ਼ਾਮ ਦੇ ਟਾਈਮ ਪੜ੍ਹਿਓ, ਸ਼ਾਮ ਨੂੰ ਅੱਠ ਨੌ ਵਜੇ ਦੇ ਵਿੱਚ, ਤਾਂ ਕਿ ਹਵਨ ਦੀ ਸਮੱਗਰੀ ਤੁਸੀਂ ਤਿਆਰ ਕਰ ਲਓ। ਹਵਨ ਤੁਹਾਨੂੰ ਪਤਾ ਹੀ ਹੈ ਮਹਾਂਕਾਲੀ ਦਾ ਕੀ ਲੱਗਦਾ ਹੈ। ਇੱਕ ਹਵਨ ਦਾ ਕੋਈ ਕੜਾਹੀਆ ਲੈ ਲਿਓ, ਲੱਕੜਾਂ ਲੈ ਲਿਓ, ਅੰਬ ਦੀਆਂ ਲੱਕੜਾਂ ਤੁਸੀਂ ਕੱਟ ਲੈ ਲੈਣੀਆਂ ਆ। ਉਹਦੇ ਇਹਦੇ ਵਿੱਚ ਪਾਥੀ ਗੂਟਾ ਨਹੀਂ ਚੱਲਣਾ, ਇਹ ਲੱਕੜਾਂ ਨਾਲ ਹਵਨ ਹੋਣਾ। ਲੱਕੜਾਂ ਪਾ ਕੇ ਤੁਸੀਂ ਉਹਦੇ ਵਿੱਚ ਕਪੂਰ ਦੀਆਂ ਟਿੱਕੀਆਂ ਲਾ ਲੈਣੀਆਂ ਥੱਲੇ, ਅਤੇ ਲੱਕੜ ਜਿਹੜੀ ਉਹ ਜਲ ਜਾਣੀ, ਉਹ ਲੱਕੜ ਬਹੁਤ ਛੇਤੀ ਜਲ ਜਾਂਦੀ ਆ। ਸੋ ਇਸ ਕਰਕੇ ਜਦੋਂ ਲੱਕੜ ਜਲ ਗਈ ਤੁਹਾਡੀ, ਤਾਂ ਤੁਸੀਂ ਉਸੇ ਸਮੇਂ ਹਵਨ ਸ਼ੁਰੂ ਕਰ ਦੇਣਾ। ਮੰਤਰ ਜਿਹੜਾ ਤੁਹਾਨੂੰ ਦੱਸਾਂਗੇ, ਇਹੀ ਮੰਤਰ ਤੁਸੀਂ ਪੜ੍ਹਦੇ ਹੋਏ ਆਹੂਤੀਆਂ ਦੇਣੀਆਂ। ਸਮੱਗਰੀ ਜਿਹੜੀ ਹੈ ਉਹ ਲੈ ਆਉਣੀ ਥੋੜ੍ਹੀ ਜਿਹੀ ਹਵਨ ਦੀ, ਹਵਨ ਦੀ ਸਮੱਗਰੀ ਉਹਦੇ ਵਿੱਚ ਤੁਸੀਂ ਲੈ ਕੇ ਆਉਣੀ ਆ। ਨਾਲ ਤੁਸੀਂ ਜਦੋਂ ਹਵਨ ਸਮੱਗਰੀ ਤਿਆਰ ਕਰਨੀ ਆ, ਤੁਸੀਂ ਥੋੜ੍ਹਾ ਜਿਹਾ ਪਾਣੀ ਲੈ ਲੈਣਾ, ਪਾਣੀ ਦੇ ਵਿੱਚ ਗੁਲਾਬ ਦਾ ਫੁੱਲ ਪਾ ਲੈਣਾ, ਦੋ ਦੋ ਗੁਲਾਬ ਦੇ ਫੁੱਲ ਪਾਉਣੇ ਆ। ਦੋ ਗੁਲਾਬ ਦੇ ਫੁੱਲ ਪਾ ਕੇ ਆਪਣੇ ਉੱਤੇ ਛਿੱਟੇ ਮਾਰ ਕੇ, ਹਵਨ ਦੇ ਉੱਤੇ ਛਿੱਟੇ ਮਾਰ ਕੇ ਮਾਤਾ ਕਾਲੀ ਨੂੰ ਯਾਦ ਕਰਦੇ ਹੋਏ ਇਸ ਮੰਤਰ ਨੂੰ ਪੜ੍ਹਨਾ। ਤੇ ਮਾਤਾ ਕਾਲੀ ਅੱਗੇ ਫਰਿਆਦ ਕਰਨੀ ਹੈ ਕਿ ਹੇ ਮਾਤਾ ਕਾਲੀ, ਇਹ ਤੁਹਾਡਾ ਜਿਹੜਾ ਮੰਤਰ ਅਸੀਂ ਸਿੱਧ ਕਰਨ ਜਾ ਰਹੇ ਹਾਂ, ਇਹਦੇ ਵਿੱਚ ਸਾਨੂੰ ਸਿੱਧੀ ਪ੍ਰਾਪਤ ਹੋਵੇ। ਤੁਸੀਂ ਆਪਣਾ ਨਾਮ ਬੋਲਣਾ, ਆਪਣੇ ਪਰਿਵਾਰ ਦਾ ਨਾਮ ਬੋਲਣਾ, ਆਪਣਾ ਗੋਤ ਬੋਲਣਾ। ਫਿਰ ਤੁਸੀਂ ਜਲ ਜਿਹੜਾ ਥੱਲੇ ਧਰਤੀ 'ਤੇ ਰੱਖ ਦੇਣਾ, ਸਿੱਟ ਦੇਣਾ ਜਿਹੜਾ ਤੁਸੀਂ ਲੈ ਕੇ ਮਹਾਂਕਾਲੀ ਦੇ ਅੱਗੇ ਫਰਿਆਦ ਕਰਨੀ ਆ ਕਿ ਮੇਰਾ ਤੁਹਾਡਾ ਜਿਹੜਾ ਵੀ ਗੁਰੂ ਹੋਏਗਾ, ਆਪਣੇ ਗੁਰੂ ਦਾ ਨਾਮ ਲੈ ਕੇ ਮਹਾਂਕਾਲੀ ਨੂੰ ਫਰਿਆਦ ਕਰ ਦੇਣੀ ਹੈ ਕਿ ਹੇ ਮਹਾਂਕਾਲੀ, ਤੁਹਾਡੀ ਸਿੱਧੀ ਪ੍ਰਾਪਤੀ ਲਈ ਇਹ ਮੰਤਰ ਜਾਪ ਕਰ ਰਹੇ ਹਾਂ, ਨਾਲ ਹਵਨ ਕਰ ਰਹੇ ਹਾਂ। ਇਹ ਹਵਨ ਜਿਹੜਾ ਆ ਸੱਤਵੀਂ ਤੇ ਅਸ਼ਟਮੀ ਦੋ ਦਿਨ ਤੁਹਾਨੂੰ ਲਗਾਤਾਰ ਕਰਨਾ ਪੈਣਾ ਹੈ। ਤਾਂ ਦੋ ਦਿਨ ਦੇ ਵਿੱਚ ਇਹਦਾ ਰਿਜ਼ਲਟ ਤੁਸੀਂ ਦੇਖ ਲਓਗੇ ਆਪਣੇ ਆਪ ਕੀ ਬਣਦਾ ਆ। ਕਿਉਂ ਕਰਕੇ ਇਹ ਜਿਹੜੇ ਮੰਤਰ ਤੁਹਾਨੂੰ ਦੇ ਰਹੇ ਆ, ਇਹ ਮੰਤਰ ਚੱਲੇ ਚਲਾਏ ਮੰਤਰ ਆ, ਇਹਨੂੰ ਸਿੱਧ ਕਰਨ ਦੀ ਜ਼ਿਆਦਾ ਲੋੜ ਨਹੀਂ ਪੈਂਦੀ, ਬਸ ਇਹਨੂੰ ਜਾਪ ਕਰਨਾ ਅਤੇ ਆਪਣੀ ਊਰਜਾ ਵਧਾਉਣ ਵਾਲੀ ਗੱਲ ਹੋ ਜਾਂਦੀ ਆ। ਇਹਦੇ ਵਿੱਚ ਮਹਾਮਾਈ ਦਾ ਗੁਣਗਾਨ ਦੱਸਿਆ ਹੋਇਆ, ਹੋਰ ਕੋਈ ਫਾਲਤੂ ਗੱਲ ਨਹੀਂ ਹੈਗੀ। ਅਤੇ ਮਾਤਾ ਕਾਲੀ ਦਾ ਜਿਹੜਾ ਮੰਤਰ ਆ ਪਹਿਲਾਂ ਸੁਣ ਲਓ ਕੀ ਆ, ਉਸ ਤੋਂ ਬਾਅਦ ਤੁਹਾਨੂੰ ਫਿਰ ਦੱਸਾਂਗੇ ਅਗਲੀ ਇਹਦੀ ਵਿਧੀ ਸਾਰੀ ਜਿਹੜੀ ਤੁਹਾਨੂੰ ਦੱਸ ਹੀ ਦਿੱਤੀ ਆ, ਕੁਛ ਬਾਕੀ ਦੀ ਗੱਲ ਤੁਹਾਨੂੰ ਫੇਰ ਦੱਸ ਦਿੰਦੇ ਹਾਂ। ਹੋਰ ਮੰਤਰ ਸੁਣ ਲਓ। ਸਤਨਾਮ ਆਦੇਸ਼ ਗੁਰੂ ਕੋ, ਓਮ ਨਮੋ ਭਗਵਤੀ ਕਾਲੀ, ਕਰ ਭਗਤਾਂ ਦੀ ਰਖਵਾਲੀ, ਦਰ ਤੇਰੇ ਤੇ ਆਇਆ ਬਣ ਸਵਾਲੀ, ਦੁੱਖ ਰੋਗ ਦੂਰ ਹੋਵੇ ਮੇਰੇ, ਮੁੜਾਂ ਨਾ ਦਰ ਤੇਰੇ ਤੋਂ ਖਾਲੀ, ਰੱਖਿਆ ਕਰੋ ਹੇ ਮਾਤ ਭਗਵਤੀ ਕਾਲੀ, ਦਸ ਭੁਜਾਵਾਂ ਇੱਕ ਹੱਥ ਖੂਨ ਦੀ ਪਿਆਲੀ, ਦੋਹਾਂ ਹੱਥਾਂ ਨਾਲ ਵਜਾਵੇ ਤਾਲੀ, ਬੰਨ੍ਹ ਕੇ ਲਿਆਵੇ ਭੂਤ ਪ੍ਰੇਤ ਜਿੰਨ ਤੇ ਖਬੀਸ ਸ਼ਮਸ਼ਾਨ ਕਾਲੀ, ਚੱਲੇ ਮੰਤਰ ਫੁਰੇ ਵਾਚਾਂ ਦੇਖਾਂ ਮਾਤਾ ਕਾਲੀ ਤੇਰੇ ਸ਼ਬਦ ਕਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਦੀ ਤੇ ਸ਼ਿਵ ਭੋਲੇਨਾਥ ਦੀ। ਤਾਂ ਦੋਸਤੋ, ਇਹ ਸੀ ਮੰਤਰ। ਮੰਤਰ ਫਿਰ ਬੋਲ ਦਿੰਦੇ ਹਾਂ। ਸਤਨਾਮ ਆਦੇਸ਼ ਗੁਰੂ ਕੋ, ਓਮ ਨਮੋ ਭਗਵਤੀ ਕਾਲੀ, ਕਰ ਭਗਤਾਂ ਦੀ ਰਖਵਾਲੀ, ਦਰ ਤੇਰੇ ਤੇ ਆਇਆ ਬਣ ਸਵਾਲੀ, ਦੁੱਖ ਰੋਗ ਦੂਰ ਹੋਵੇ ਮੇਰੇ, ਮੁੜਾਂ ਨਾ ਦਰ ਤੇਰੇ ਤੋਂ ਖਾਲੀ, ਰੱਖਿਆ ਕਰੋ ਹੇ ਮਾਤ ਭਗਵਤੀ ਕਾਲੀ। ਦਸ ਭੁਜਾਵਾਂ ਇੱਕ ਹੱਥ ਖੂਨ ਦੀ ਪਿਆਲੀ, ਦੋਹਾਂ ਹੱਥਾਂ ਨਾਲ ਵਜਾਵੇ ਤਾਲੀ, ਬੰਨ੍ਹ ਕੇ ਲਿਆਵੇ ਭੂਤ ਪ੍ਰੇਤ ਜਿੰਨ ਤੇ ਖਬੀਤ ਸ਼ਮਸ਼ਾਨ ਕਾਲੀ, ਚੱਲੇ ਮੰਤਰ ਫੁਰੇ ਵਾਚਾਂ ਦੇਖਾਂ ਮਾਤਾ ਕਾਲੀ ਤੇਰੇ ਸ਼ਬਦ ਕਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਦੀ ਤੇ ਸ਼ਿਵ ਭੋਲੇਨਾਥ ਦੀ। ਤਾਂ ਦੋਸਤੋ, ਇਹ ਸੀ ਮੰਤਰ। ਮੰਤਰ ਦੀਆਂ ਤੁਹਾਨੂੰ ਦੱਸ ਹੀ ਦਿੱਤੀਆਂ, ਤੁਸੀਂ ਇੱਕ ਹਜ਼ਾਰ ਵਾਰ, ਇੱਕ ਹਜ਼ਾਰ ਅੱਠ ਵਾਰ ਸੱਤਵੀਂ ਵਾਲੇ ਦਿਨ, ਇੱਕ ਹਜ਼ਾਰ ਅੱਠ ਵਾਰ ਅਸ਼ਟਮੀ ਵਾਲੇ ਦਿਨ ਪੜ੍ਹ ਲੈਣਾ। ਪੜ੍ਹਨ ਤੋਂ ਬਾਅਦ ਤੁਸੀਂ ਮਾਲਾ ਇਹਦੇ ਵਿੱਚ ਰੁਦਰਾਕਸ਼ ਦੀ ਲੈ ਲਓ, ਰੁਦਰਾਕਸ਼ ਦੀ ਹੀ ਚੱਲੇਗੀ। ਅਤੇ ਜਿਹੜਾ ਆਸਣ ਆ ਥੱਲੇ ਧਰਤੀ 'ਤੇ ਵਿਛਾ ਕੇ ਕਰਨਾ ਆ, ਗੁਰੂ ਨੂੰ ਪੁੱਛ ਰਿੱਛ ਕੇ ਕਰਕੇ ਕਰਨਾ ਆ। ਜੇ ਤੁਹਾਡਾ ਕੋਈ ਗੁਰੂ ਨਹੀਂ ਤਾਂ ਤੁਹਾਨੂੰ ਅਸੀਂ ਦੱਸਿਆ ਹੋਇਆ ਸ਼ਿਵ ਸ਼ਿਵ ਜੀ ਨੂੰ ਕਿੱਦਾਂ ਗੁਰੂ ਬਣਾ ਕੇ ਤੁਸੀਂ ਇਸ ਮੰਤਰ ਨੂੰ ਕਰ ਸਕਦੇ ਆ। ਤਾਂ ਦੋਸਤੋ, ਇਹ ਜਿਹੜੀ ਤੁਹਾਨੂੰ ਦੱਸੀ ਹੈ ਜਾਣਕਾਰੀ, ਇਹ ਬਹੁਤ ਬਹੁਤ ਜ਼ਬਰਦਸਤ ਤੇ ਬਹੁਤ ਬਾ ਕਮਾਲ ਇਹ ਮੰਤਰ ਤੇ ਇਹ ਹਵਨ ਆ, ਇਹਨੂੰ ਕਰ ਲਿਓ, ਬੜਾ ਫਾਇਦਾ ਹੋਏਗਾ। ਤਾਂ ਦੋਸਤੋ, ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ।